ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਜੀਵ ਕੁਮਾਰ ਨਾਰੰਗ ਹੈ। ਅੱਜ ਸਾਡਾ ਮਹਾਰਾਜ ਦੀ ਕਿਰਪਾ ਨਾਲ 151ਵਾਂ ਲੰਗਰ ਸੀ, ਉਹਦੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ। ਸਾਡੇ ਸਾਰੇ ਸਹਿਯੋਗ, ਜਿੰਨੇ ਮੇਰੇ ਮੈਂਬਰ, ਸਾਰਿਆਂ ਦੇ ਸਹਿਯੋਗ ਨਾਲ। ਇਸ ਤੋਂ ਬਾਅਦ ਮਹਾਂਮਾਈ ਦੀ ਚੌਂਕੀ ਹੋਏਗੀ, ਜਿਹੜੀ 3 ਤੋਂ ਲੈ ਕੇ 10 ਵਜੇ ਤੱਕ ਚੱਲੇਗੀ। ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਆਮੰਤਰਣ, ਜਿਹੜਾ ਮਰਜ਼ੀ ਕੋਈ ਆਵੇ, ਮਹਾਂਮਾਈ ਦਾ ਗੁਣਗਾਨ ਕਰੇ, ਲੰਗਰ ਖਾਵੇ। ਹਰ ਤਰ੍ਹਾਂ ਦਾ ਲੰਗਰ ਬਣਿਆ ਜੀ ਉਹਨਾਂ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ। ਆਪਣਾ 2009 ਤੋਂ ਚੱਲ ਰਿਹਾ ਜੀ, 2009 ਤੋਂ ਚੱਲ ਰਿਹਾ, 2009 ਤੋਂ। 105ਵਾਂ ਲੰਗਰ ਸੀ ਜੀ, ਉਹਦੀ ਖੁਸ਼ੀ 'ਚ ਮਤਲਬ ਮਹਾਰਾਜ ਦੇ ਸਰੂਪ ਲਿਆਂਦੇ ਬੜੇ ਵਧੀਆ, ਸਾਰਾ ਕੁਝ ਬਾਬਾ ਜੀ ਦੀ ਕਿਰਪਾ ਨਾਲ। ਨਗਰ ਕੌਂਸਲ ਪ੍ਰਧਾਨ ਜੱਜ ਜੀ, ਜਦੋਂ ਪਾਣੀ ਆਇਆ, ਇਹਨਾਂ ਨੇ ਪਹਿਲ ਦੇ ਆਧਾਰ ਤੇ ਜੀਰੇ 'ਚ ਪਾਣੀ ਖਤਮ ਕੀਤਾ। ਇਹਨਾਂ ਦੇ ਸੇਵਾਦਾਰਾਂ ਨੂੰ ਵੇਖ ਕੇ ਮਨ ਖੁਸ਼ ਹੋ ਜਾਂਦਾ। ਮੈਂ ਅੱਜ ਤੱਕ ਜੀਰੇ ਦੇ ਕਿਸੇ ਨਗਰ ਕੌਂਸਲ ਦੇ ਕਰਮਚਾਰੀ ਨੂੰ ਕਿਸੇ ਨਾਲ ਲੜਦੇ ਨਹੀਂ ਦੇਖਿਆ। ਉਹਨਾਂ ਨੂੰ ਕਿਸੇ ਨੇ ਕੁਛ ਕਿਹਾ ਹੋਊਗਾ, ਉਹ ਵਿਚਾਰੇ ਕਦੀ ਨਹੀਂ ਬੋਲੇ। ਇਹ ਉਹਨਾਂ ਦੀ ਸਿਫਤ ਹੈ। ਅੱਜ ਅਸੀਂ ਉਹਨਾਂ ਨੂੰ ਇਸੇ ਖੁਸ਼ੀ 'ਚ ਉਹਨਾਂ ਦੇ ਨਾਮ ਵੱਲੋਂ, ਬਾਬੇ ਨਾਨਕ ਦੇ ਪ੍ਰਸ਼ਾਦ ਵੱਲੋਂ ਅੱਜ ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ ਜੀ। ਉਹ ਇੱਕ ਬੰਦਾ ਮੈਨੂੰ ਇਹਨਾਂ ਦਾ ਨਗਰ ਕੌਂਸਲ ਮਿਲਿਆ, ਕਹਿੰਦਾ, "ਯਾਰ, ਵੱਡੇ ਵੱਡੇ ਲੋਕਾਂ ਨੂੰ ਲੋਕੀ ਸਨਮਾਨਿਤ ਕਰਦੇ, ਮਾੜਿਆਂ ਨੂੰ ਕਦੇ ਕੀਤਾ ਹੀ ਨਹੀਂ।" ਮੈਂ ਕਿਹਾ ਕਿ ਤੁਹਾਨੂੰ ਪਹਿਲਾਂ ਕਰਾਂਗੇ, ਜਦੋਂ ਸਾਡਾ ਪ੍ਰੋਗਰਾਮ ਹੋਊਗਾ ਨਗਰ ਕੌਂਸਲ ਪਹਿਲ ਦੇ ਆਧਾਰ ਤੇ ਹੀ ਉਹਨਾਂ ਨੂੰ ਸਨਮਾਨਿਤ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਇਸ ਲੰਗਰ ਕਮੇਟੀ, ਜਿਨ੍ਹਾਂ ਦੇ ਸਰਪ੍ਰਸਤ ਸੰਜੀਵ ਨਾਰੰਗ ਜੀ ਤੇ ਇਹਨਾਂ ਦੀ ਸਾਰੀ ਟੀਮ ਅੱਜ ਵਧਾਈ ਦੀ ਪਾਤਰ ਆ ਕਿ ਜਿਨ੍ਹਾਂ ਨੇ ਨਿਰੰਤਰ ਇਹ 151ਵਾਂ ਲੰਗਰ ਹੈ 13-13 ਕਮੇਟੀ ਵੱਲੋਂ।
ਕਹਿਣਾ ਸੌਖਾ ਤੇ ਕਰਨਾ ਬਹੁਤ ਔਖਾ। ਬਹੁਤ ਲੋਕ ਸ਼ੁਰੂ ਵੀ ਹੁੰਦੇ ਆ, ਕਰਦੇ ਆ, ਪੰਜ ਲਾਏ, ਛੇ ਲਾਏ, ਲੇਕਿਨ ਲਗਾਤਾਰ 151ਵਾਂ ਲੰਗਰ, ਔਰ ਮੈਂ ਸਮਝਦਾ ਕਿ ਅੱਜ 13ਵਾਂ ਸਾਲ ਆ, 13 ਸਾਲ ਹੋ ਗਏ ਆ। ਤੇ ਜਿਵੇਂ ਅੰਦਰ ਅੱਜ ਇਹਨਾਂ ਨੇ ਪਾਠ ਕਰਾਇਆ ਸੁਖਮਨੀ ਸਾਹਿਬ ਦਾ, ਸ਼ਾਮ ਨੂੰ ਇਹ ਚੌਂਕੀ ਵੀ ਆ। ਦੇਖੋ, ਇੱਕ ਹਿੰਦੂ ਸਿੱਖ ਏਕਤਾ ਦਾ ਵੀ ਪ੍ਰਤੀਕ ਹੈ। ਇਹ ਜਿਹੜੀ ਕਮੇਟੀ ਆ, ਮੈਂ ਸਮਝਦਾ ਕਿ ਇਹਨਾਂ ਦਾ ਦੇਣ ਜੀਰਾ ਨਹੀਂ ਦੇ ਸਕਦਾ। ਅਜਿਹੇ ਕੰਮਾਂ ਕਰਕੇ ਹੀ ਇਹ ਦੁਨੀਆ ਸੰਸਾਰ ਖੜੋਤਾ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ, "ਮੇਰਾ ਮੁਝ ਮੇਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ।" ਉਹਨਾਂ ਨੇ ਵੀ ਮੇਰਾ ਛੱਡ ਕੇ ਇਹ ਕਿਹਾ, "ਤੇਰਾ, ਤੇਰਾ, ਤੇਰਾ, ਸਭ ਕੁਝ ਹੀ ਤੇਰਾ।" ਸੋ ਮੈਂ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਸਾਰੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ ਨੇ ਗੱਲ ਕੀਤੀ ਆ, ਅੱਜ ਇਹਨਾਂ ਨੇ ਅੱਜ ਦੇ ਪ੍ਰੋਗਰਾਮ 'ਚ ਜੋ 151ਵਾਂ ਲੰਗਰ ਆ, ਇੱਥੇ ਇਹਨਾਂ ਨੇ ਜਿੱਥੇ ਫੌਜੀਆਂ ਨੂੰ ਸਨਮਾਨਿਤ ਕਰਨਾ, ਉੱਥੇ ਨਾਲ ਦੇ ਨਾਲ ਜੋ ਉਹ ਸਾਡੇ ਫੌਜੀ, ਉਹ ਸਫਾਈ ਸੇਵਕ ਜੋ ਨਗਰ ਕੌਂਸਲ ਜੀਰਾ ਦੇ ਜਿਹੜੇ ਦਿਨ ਰਾਤ ਲਗਾ ਕੇ ਜੀਰਾ ਸ਼ਹਿਰ ਦੀ ਸੇਵਾ ਕਰਦੇ ਨੇ, ਅੱਜ ਇਹਨਾਂ ਨੇ ਮੈਨੂੰ ਗੱਲ ਕੀਤੀ ਕਿ ਅੱਜ ਅਸੀਂ ਜੀਰੇ ਦੇ ਜੋ ਸਫਾਈ ਸੇਵਕ ਆ, ਅਸੀਂ ਉਹਨਾਂ ਨੂੰ ਸਨਮਾਨਿਤ ਕਰਨਾ। ਇਹ ਵੇਖੋ ਕਿੱਡੀ ਵੱਡੀ ਸੋਚ ਹੈ ਕਮੇਟੀ ਦੀ। ਜੇਕਰ ਇਹਨਾਂ ਨੂੰ ਸਨਮਾਨਿਤ ਕਰਾਂਗੇ, ਉਹਨਾਂ 'ਚ ਮੋਟੀਵੇਸ਼ਨ ਦੀ ਭਾਵਨਾ ਵੱਧਦੀ ਆ, ਉਹ ਹੋਰ ਵੱਧ ਚੜ੍ਹ ਕੇ ਕੰਮ ਕਰਨਗੇ। ਸੋ ਅਸੀਂ ਤਾਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਮਹਾਰਾਜ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਅਤੇ ਇਸੇ ਤਰੀਕੇ ਨਾਲ ਹੀ ਨਿਰੰਤਰ ਸੇਵਾ ਕਰਦੇ ਰਹਿਣ।
ਜੀ, ਮੈਂ 13-13 ਮੈਂਬਰ ਕਮੇਟੀ ਦਾ ਬਹੁਤ ਬਹੁਤ ਧੰਨਵਾਦੀ ਜੀ, ਬਹੁਤ ਵਧੀਆ ਕੰਮ ਕਰ ਰਹੇ ਆ। ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਇੱਦਾਂ ਹੀ ਸੇਵਾ ਵੱਧ ਚੜ੍ਹ ਕੇ ਕਰਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਮਿੰਟ ਰੁਕ ਜਾਓ। ਗੁਰਬਚਨ ਸਿੰਘ।
ਇੱਧਰ ਜੀ। ਹਾਂਜੀ, ਇੱਧਰ ਜੀ।
151ਵਾਂ ਨੰਬਰ। ਕੇਸ਼ ਕੁਮਾਰ ਜੀ।